ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੱਗੇ ਨਾਲ ਪਹੁੰਚ ਚੁੱਕੇ ਜੀ ਪਿੰਡ ਡੇਰੀ ਵਾਲਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਘੱਟੋ ਘੱਟ ਵੀ ਅੱਜ ਛੇ ਸੱਤ ਲੱਖ ਪਸ਼ੂ ਸੇਲ ਆ। ਬਾਈ ਨੇ ਚਲੋ ਵ- ਵਪਾਰ ਦਾ ਬਹੁਤ ਟਾਈਮ ਦਾ ਕਰਦੇ ਆ, ਵੀਡੀਓ ਥੋੜਾ ਲੇਟ ਬਣਾਉਂਦੇ ਹੁੰਦੇ ਆ ਤੇ ਚਲੋ ਸੋਹਣਾ ਮਾਲ ਹੁੰਦਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਭਾਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਠੀਕ ਠਾਕ ਜੀ, ਤੁਸੀਂ ਸੁਣਾਓ ਪਰਿਵਾਰ ਜੀ?
ਹੋਰ ਸੁਣਾਓ?
ਠੀਕ ਠਾਕ ਜੀ।
ਠੀਕ ਆ ਜੀ,
ਵਧੀਆ ਮੇਰਾ।
ਨਾਲ ਭੈਣ ਭਰਾ ਸਾਰੇ Sandeep dairy farm channel ਵਾਲੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਮਾਲਕੋ,
ਹੋਰ ਸੁਣਾਓ ਕਿਵੇਂ ਚੱਲ, ਵਧੀਆ ਚੱਲ ਰਿਹਾ ਕੰਮ?
ਠੀਕ ਆ ਜੀ, ਵਧੀਆ ਟਾਈਮ ਪਾਸ ਹੋਈ,
ਕਿਰਪਾ ਮਹਾਰਾਜ ਦੀ
ਚਲੋ ਚਲੋ ਮਾਲਕ
ਮਾਲਕ ਦੀ ਕਿਰਪਾ ਨਾਲ।
ਚੱਲੀ ਜਾਂਦਾ ਜੀ।
ਟਾਈਮ ਪਾਸ ਚਾਹੀਦਾ ਜੀ ਬਸ, ਚਲੋ ਜ਼ਰੂਰੀ ਆ ਨਾ ਜੀ।
ਹਾਂਜੀ, ਇਹ ਵੀ ਕੀ ਜਾਂਦਾ ਭਾਜੀ, ਇਹ ਆ ਗਈ ਲੋਕਲ ਹੀ ਚਲੋ ਦੋ ਚਾਰ ਇਦਾਂ ਰੋਜ਼ ਵੀ ਜਵਾਈ ਰਹਿੰਦੀਆਂ ਇੱਕ ਦੋ।
ਹਾਂਜੀ ਹਾਂਜੀ ਹਾਂ ਹਾਂ ਬਿਲਕੁਲ।
ਹਾਂਜੀ, ਤੇ ਇਹ ਵੀਡੀਓ ਤਾਂ ਬਣਾਉਣ ਦਾ ਧਿਆਨ ਹੁੰਦਾ ਵਾ ਕੋਈ ਨਾ ਕੋਈ,
ਥੋੜਾ ਤੁਸੀਂ ਵਪਾਰੀ ਬੁਰੀ ਮਾਲ ਵਾਲਾ ਲੈ ਜਾਣਾ ਤੁਹਾਡੇ ਤੋਂ,
ਵਪਾਰੀ ਪੂਰੀ ਲੈ ਜਾਂਦੇ।
ਵਪਾਰੀ ਲੈ ਜਾਂਦੇ ਆ, ਜਿਹਨਾਂ
ਇਹੀ ਕੰਮ
ਸਹੀ ਗੱਲ ਹੈ,
ਪਾਉਣੀ ਵੀਡੀਓ ਪਾਉਣੀ ਉਹ ਲੈ ਜਾਂਦੇ ਆ।
ਆ ਨਾ ਫਿਰ। ਮੰਨ ਲੈ ਜਿਹਨਾਂ ਨੂੰ ਉਹੀ ਕੰਮ ਆ, ਹੁਣ ਜਿੱਥੇ ਤੁਹਾਡਾ ਲੈ ਜਾਓ ਉੱਥੇ ਵੀਡੀਓ ਬਣੀ, ਵੀਡੀਓ ਦੇਖ ਕੇ ਬਣੀ, ਜਾਂ ਤੁਸੀਂ ਵੀ ਵਾਲੇ ਜਾਓ ਬੁਲਾ ਲਓ,
ਸਹੀ ਗੱਲ ਹੈ, ਵਪਾਰੀ ਲੈ ਜਾਂਦੇ,
ਬਸ ਬਸ।
ਉਹ ਬਣਾ ਲੈਣ ਬਸ, ਕਿਹੜੀ ਗੱਲ।
ਹਨਾ ਜੀ, ਉਹੀ ਤੁਹਾਡੇ ਤੋਂ ਲੈ ਜਾਂਦੇ ਫਿਰ।
ਕੱਲ ਇੱਕ ਨੂੰ ਮੋੜਿਆ ਮੈਂ, ਉਹ ਆਂਦਾ ਵੀਡੀਓ ਪਾਉਣੀ ਆ, ਤੇ ਮੈਂ ਯਾਰ ਅਸੀਂ ਵੀਡੀਓ ਪਾਉਣੀ ਨਾਲ
ਹਾਂਜੀ ਹਾਂ, ਤੇ ਗੱਲ ਤਾਂ ਫਿਰ ਉੱਥੇ ਆ ਗਈ ਨਾ,
ਸਾਨੂੰ ਮਹੀਨਾ ਹੋ ਗਿਆ ਭਾਈ ਨੂੰ, ਮੈਂ ਡੇਢ ਮਹੀਨਾ ਇਹ ਪਾਲੀਏ ਤਾਂ ਕਰਕੇ।
ਜਾਂ ਤੁਸੀਂ ਵੀ ਵਾਲੇ ਜਾਓ ਬਣਾ ਲਓ, ਬੰਨੀ ਦੇ ਇੱਕ ਹੀ ਆ ਕਿ ਨਹੀਂ। ਚਲੋ
ਹਾਂਜੀ, ਚਲੋ ਬਾਹਰ ਇੱਕ ਰੁਪਏ ਵਿਕੀ ਵਿਕੀ ਜਾਂਦਾ ਜੀ।
ਭੈਣ ਭਰਾ ਕੋ ਮਾਰਨਾ ਵੀ ਆਉਂਦਾ।
ਹਾਂਜੀ ਹਾਂ, ਕਿੰਨੀਆਂ ਬਾਜੀ ਫਿਰ ਅੱਜ?
ਹਾਂਜੀ, ਬੜੇ ਭੈਣ ਭਰਾ ਚਲੋ ਪਿਆਰ ਦਿੰਦੇ ਜੀ। ਆਖੀਏ ਆ ਛੇਕ ਆ ਗਏ ਨਗ ਜੀ।
ਆ ਜਾਓ ਫਿਰ ਇੱਧਰ ਆ ਜਾਓ।
ਹਾਂਜੀ, ਦੇਖੋ ਭਾਈ, ਆਹ ਭਾਈ ਸੂਈ ਦਸ ਕੁ ਦਿਨ ਦੀ ਮੈਂ।
ਅੱਛਾ,
ਹਾਂਜੀ, ਇਹ ਕੋਲ ਦੁੱਧ ਇਸ ਵੇਲੇ ਤੇਰਾਂ ਚੌਦਾਂ ਕਿਲੋ ਠੰਡਾ ਤਿਆਰ ਹੈ ਜੀ।
ਤੇਰਾਂ ਚੋਰਾਂ ਕੋਲ ਠੰਡਾ ਤਿਆਰ ਆ ਤੇ ਮਾੜਾ ਥਾਂ ਤੂੰ।
ਹਾਂ ਹਾਂ, ਭਾਵੇਂ ਦੋ ਟਾਈਮ ਕੋਈ ਭੈਣ ਭਰਾ ਚਵਾਈ ਕਰੇ ਤੇ ਚੋਣ ਚਾਣ ਇੱਕ ਨੰਬਰ, ਥਣ ਬਹੁਤ ਚੰਗਾ ਸਪੈਸ਼ਲ ਲੱਗਾ ਭਾਜੀ।
ਹਾਂਜੀ ਹਾਂ, ਚੁਆਈ ਜੋ ਹੈ ਬਿਲਕੁਲ ਵਧੀਆ ਹੈ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਅੱਠ ਕੁ ਦਿਨ ਸੂਈ
ਇਹ ਆ ਗਈ ਬਹੁਤ ਚੋਣ ਚੰਗੀ।
ਜੈਡ ਜੈਡ ਬਲੈਕ ਆ ਗਈ, ਜੈਡ ਬਲੈਕ।
ਦੁੱਧ ਜਿੰਨਾ
ਦੁੱਧ ਭਾਜੀ ਇਹ ਆ ਕਿ ਦੁੱਧ ਭਾਵੇਂ ਉਦਾਂ ਨਹੀਂ ਆਵੇ ਭਾਜੀ, ਗੱਲਾਂ ਬਾਤਾਂ ਵਾਲਾ ਨਹੀਂ, ਭਾਵੇਂ ਕੋਈ ਆ ਕੇ ਚਵਾਈ ਕਰੇ ਬੇਸ਼ੱਕ।
ਨਹੀਂ ਨਹੀਂ ਹਾਂ, ਤੇ ਤੋਰੋ ਜੀ। ਕੱਟੀ ਮਗਰ, ਕੱਟਾ ਕੱਟੀ, ਹਾਂ ਕੱਟੀ ਮਗਰ।
ਹਾਂ, ਦੋ ਥਣ ਭਾਜੀ ਦਿਖਾ ਦਿਓ, ਆਹ ਥਣ ਬਹੁਤ ਚੰਗਾ ਲੱਗਾ ਸਪੈਸ਼ਲ। ਹਾਂਜੀ ਹਾਂਜੀ, ਕੱਟੀ ਕੱਟੀ ਜੀ, ਤੇ ਉਹਦਾ ਚੋਣ ਚਾਣ ਬੜੀ ਵਧੀਆ।
ਚਲੋ ਹੂੰ ਹੂੰ ਜੈਡ ਬਲੈਕ ਆ ਗਈ ਝੋਟੀ ਹੈ ਨਾ।
ਨਾ ਮਹਾਰਾਜ ਕਿਰਪਾ। ਹਾਂ, ਜੱਟ ਬਲੈਕ ਬੱਚਾ ਬਲੈਕ ਭਾਜੀ, ਇੱਕ ਚਿੱਟਾ ਵਾਲ ਨਹੀਂ ਹੈਗਾ ਬੱਚਾ।
ਮਾਲ ਤੁਸੀਂ ਆਦੇ ਇਲਾਕੇ ਲੈਣੇ ਵਾਲਾ ਹਨਾ, ਐ ਕੱਟੋ ਬਾਹਰ।
ਹਾਂਜੀ, ਚੱਲ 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 ਚੱਲ, ਨਹੀਂ ਨਹੀਂ, ਇੱਧਰ ਤੁਰ ਪਣੀ ਕੋਈ,
ਉਹ ਤੇ ਬੱਚਾ ਨਾਲ ਖੜੋ।
ਨਹੀਂ ਨਹੀਂ ਕੋਈ ਐਂ ਤੁਰ ਬਣੀ ਆ, ਸੋਟੀ ਰੱਖਿਆ ਕਰੋ ਨਾਲ ਮਾੜੀ।
ਚੱਲ ਸਿੱਧਾ ਫੜ ਲੈਣੇ ਛੋਟੀ ਕੋਈ। ਚੱਲ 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 ਚੱਲ
ਹਾਂ ਨਿੱਕੀ ਆ ਲਓ, ਫੜ ਲਓ ਮਾੜੀ ਨਾਲ, ਸੋਟੀ ਰੱਖਿਆ ਕਰੋ ਬਰੀਕ ਜੀ।
ਕਿਉਂ ਨਾ
ਕਿੰਨਾ ਕਰ ਦੂ ਬਾਜੀ ਫਿਰ ਦੁੱਧ ਇਹ?
ਚੱਲ ਪੁੱਤ, ਚੱਲ ਚੱਲ। ਹਾਂਜੀ, ਦੁੱਧ ਭਾਜੀ ਉਹਦਾ ਚਲੋ ਬਾਰਾਂ ਕਿਲੋ ਜਿਹੜਾ ਬੱਚੇ ਨੂੰ ਛੱਡ ਕੇ ਚੋ ਲਈ ਦਾ
ਅੱਛਾ ਠੰਡਾ, ਠੀਕ ਆ,
ਆ ਦੋ ਟਾਈਮ ਚੋਲੇ
ਵਧੀਆ ਠੰਡਾ।
ਆ ਜਾਓ ਆ ਜਾਓ।
ਤਸੱਲੀ ਕਰੇ, ਕਮੀ ਨਹੀਂ ਹੈਗੀ,
ਹਾਂਜੀ ਭਾਈ, ਧਿਆਨ ਨਾਲ ਧਿਆਨ ਨਾਲ ਬਸ ਧਿਆਨ ਨਾਲ, ਫਿਰ ਬੱਚੇ ਦਾ ਡਰਦੀ ਕਰਦੀ ਆ ਛੋਟੀ ਗੱਲ, ਲੈ ਹੌਲੀ ਹੌਲੀ।
ਹਾਂਜੀ ਹਾਂ, ਆ ਬੱਚੇ ਦਾ ਫਿਰ ਬਾਜੀ ਕਰਨਾ ਹੀ ਆ।
ਉਹਦਾ ਚੋਣ ਚਾਣ ਇੱਕ ਨੰਬਰ ਭਾਜੀ।
ਹਾਂਜੀ ਹਾਂ
ਹਾਂ, ਚੋਣ ਨਹੀਂ ਕਮੀ ਕੋਈ, ਭੂਰ ਛੱਟਾ ਨਹੀਂ। ਤੇ ਇਹ ਆ ਗਈ।
ਜ਼ਿਆਦਾ ਚਵਾ ਚੱਕਰ
ਹਾਂਜੀ, ਬਹੁਤ ਜ਼ਿਆਦਾ ਖਰੀ
ਯਾਰ ਹਾਂ। ਹਾਂਜੀ ਬਾਜੀ ਫਿਰ।
ਬਾਈ ਉਹਦਾ। ਚਲੋ ਮੈਂ ਤਾਂ ਜਿੱਦਾਂ ਦੀ ਸਾਫ ਹੈ, ਸਵਾ ਮੰਗਣ ਨੂੰ ਜੀ ਕਰਦਾ ਇੱਕ ਪੱਚੀ, ਤੇ ਮੈਂ ਨਾ ਇੱਕ ਵੀਹ ਦੀ ਦੇ ਦਈਏ ਜੀ।
ਹਾਂਜੀ, ਇੱਕ ਲੱਖ ਵੀਹ ਹਜ਼ਾਰ ਦੀ।
ਹਾਂਜੀ, ਗਾੜੀ ਫਾਦਰ ਸਾਹਿਬ ਨੂੰ ਪੁੱਛ ਲਓ ਜੇ ਇਹਨਾਂ ਨੇ ਕੋਈ ਮਾਨ ਕਰਨਾ ਤੇ।
ਬਾਲ ਸਾਹਿਬ ਦੱਸ ਦਿਓ ਬਾਜੀ, ਇੱਕੋ ਹੀ ਗੱਲ।
ਯਾਰ ਮੈਂ ਤੈਨੂੰ ਗੱਲ ਦੱਸਾਂ ਸਹੀ, ਆਪਾਂ ਮਾਲ ਵੇਚਣਾ ਆਪਾਂ ਰੱਖਣਾ ਨਹੀਂ, ਜਿਹੜੀ ਸਿੱਧੀ ਗੱਲ ਹੈ।
ਹਾਂਜੀ ਰੱਖਣਾ ਨੇ ਬਿਲਕੁਲ। ਹਾਂ ਹਾਂਜੀ
ਤੇ ਹਾਂ ਨਾ ਇੱਕ ਤੇਰਾਂ ਦੀ ਦੇ ਦਾਂਗੇ,
ਚਲੋ ਜਾਣ ਦਿਓ ਬਸ, ਠੀਕ ਆ,
ਚਲੋ ਕੋਈ ਨਹੀਂ, ਜੇ ਕਹਿਤਾ ਭਾਈ।
ਜੋ ਕਹਿਤਾ
ਬਿਲਕੁਲ ਜਾਣ ਦਿਓ। ਨਹੀਂ ਠੀਕ ਆ,
ਹਾਂਜੀ, ਕਿਉਂਕਿ ਆਪਣਾ
ਮਤਲਬ ਦੇ ਦਿੱਤੀ।
ਇੱਕ ਤੇਰਾਂ ਦੀ ਨਹੀਂ ਠੀਕ ਆ।
ਚਲੋ ਪ੍ਰੇਮ ਪਿਆਰ ਭੈਣ ਭਰਾ ਬਹੁਤ ਕਰਦੇ ਆ। ਤੇ ਵੇਖੋ ਜੀ, ਹਾਂ ਸਾਹ ਬੜੀ
ਤੇ ਸਾਹ ਬੜੀ ਕੋਈ ਲਾਮਾ ਨਹੀਂ, ਆਪਣੀ
ਲਓ ਜੀ ਇੱਕ ਲੱਖ ਤੇਰਾਂ ਹਜ਼ਾਰ ਦੀ,
ਚਵਾਈ ਇੱਕ ਨੰਬਰ।
ਤਸੱਲੀ ਕਰੇ ਆਣ ਕੇ।
ਹਾਂਜੀ, ਚਵਾਈ ਬੜੀ ਭਾਜੀ ਮੈਂ ਦੀ ਬਹੁਤ ਚਵਾਈ ਆ।
ਠੀਕ ਆ, ਆ ਜਾਓ। ਠੀਕ, ਇਧਰ ਆ। ਇਹ ਵੀ ਸੂਈ ਆ?
ਹਾਂਜੀ, ਇਹ ਕੱਲ ਦੀ ਸੂਈ ਆ ਜੀ।
ਅੱਛਾ ਇਹ ਬੋਲੇ ਦੀ ਆ, ਠੀਕ ਆ।
ਹਾਂ, ਇਹ ਬੋਲੇ ਬੋਲੇ ਦੇ, ਇਹ ਕੱਲ ਸੂਈ ਜੀ।
ਇਹਦਾ
ਤੇ ਵੇਖ ਲਓ ਭਾਜੀ, ਕੋਈ ਬਾਜ਼ਾਰ ਨਹੀਂ ਜੋ ਰੁਪਈਏ ਦਾ ਇਹਨਾਂ ਨੂੰ।
ਹਾਂ ਚੰਗਾ ਲੇਵਾ ਨਾ ਬਾਜੀ।
ਇਹ ਆ ਗਈ। ਹਾਂਜੀ, ਲੇਵਾ ਬੜਾ ਬੱਚਾ ਵੇਖੋ ਨਾੜੂ ਨਾਲ ਭਾਜੀ, ਵੇਖੋ ਬੱਚੇ ਨਾੜੂ ਤੋਂ ਮਾਰ ਦਿਓ,
ਉਹ ਬੱਚੇ ਦੇ ਨਾੜੂ ਦੇ ਬਾਅਦ
ਹਾਂ ਇਹ ਵੀ ਤੋਰੋ।
ਬਿਲਕੁਲ ਤਾਜੀ ਗਿੱਲੀ। ਹਾਂਜੀ, ਬੋਲੋ ਭਾਜੀ, ਕੋਈ ਚਾਰ ਕੁ ਲੀਟਰ ਚੋਇਆ ਆਪਾਂ ਸਵੇਰੇ।
ਕਿੰਨਾ ਕੁ ਬੋਲਾ ਬੋਲਾ ਬਾਜੀ ਫਿਰ ਹਜੇ? ਚਾਰ ਕੁ ਲੀਟਰ ਆ। ਲਾ ਦੋ ਮਾੜਾ ਜਿਹਾ ਆ, ਲਾ ਦੋ ਕਰੇ ਉੱਪਰ ਬਾਜੀ ਮਾੜਾ।
ਹਾਂ, ਐਵੇਂ ਤੁਹਾਨੂੰ ਜ਼ਿਆਦਾ ਕਹਾਂ ਕਿਉਂਕਿ ਮੈਂ ਦੁੱਧ ਕਰੂਗੀ ਜੇ। ਲਾ ਲਾ ਲਓ ਭਾਈ, ਲਾ ਲਾ ਲਓ, ਲਾ ਲਓ।
ਹਾਂ, ਚੱਡਾ ਫਿਰ ਸਾਫ ਨਹੀਂ ਦਿੰਦਾ ਨਾ।
ਲਾ ਦੋ ਭਾਜੀ, ਲਾ ਦੋ, ਕੋਈ ਨਹੀਂ, ਨਹੀਂ ਲਾ ਦੋ, ਲਾ ਦੋ, ਕੋਈ ਗੱਲ ਨਹੀਂ ਹੈਗੀ।
ਹਾਂ, ਹੁਣ ਦਿਖਾਓ।
ਵੇਖੋ ਜੀ, ਮੈਂ ਬੜੀ ਵੱਡੀ ਆ ਭਾਜੀ, ਫੁੱਲ ਵੱਡੀ ਆ।
ਠੀਕ ਨਹੀਂ, ਵੱਡੀ ਮੈਂ ਮਾ ਲੇਵਾ ਵੀ ਬੜਾ ਸੋਹਣਾ।
ਹਾਂ, ਕੱਦ ਕੁੱਦ ਵਜਨ ਬੜਾ ਮੈਂ ਦਾ, ਨਿੱਕੀ ਨਹੀਂ ਆ।
ਹਾਂ ਹਾਂ, ਦੂਜਾ ਸੂਆ ਜੀ।
ਦੂਜਾ ਸਵਾ ਦੂਜਾ
ਹਾਂ, ਦੂਜਾ ਸੂਆ ਜੀ। ਹਾਂਜੀ, ਤੇ ਝੋਟੀ 'ਚ ਕਮੀ ਨਹੀਂ ਕੋਈ ਹੈਗੀ ਸੰਦੀਪ ਭਾਜੀ।
ਆ ਜਾਓ, ਆ ਜਾਓ। ਹੂੰ ਹੂੰ ਹਾਂਜੀ,
ਆ ਤਾਂ ਮੁੰਡੇ ਹੀ ਲੈਣ ਕੱਲ ਸੀ
ਕੱਲ ਸੂਈ ਆ, ਜੀਰ ਜੂਰੀ ਚਲੋ ਆਪਣੇ ਕੋ ਪਾਈ ਆ, ਚੋਣ ਚਾਣ ਬੜੀ।
ਹਾਂ ਠੀਕ ਆ, ਠੀਕ ਆ। ਤੇ ਮੈਂ ਚੰਗੀ ਹੈ ਜੀ,
ਹਾਂ, ਵੱਡੀ ਆ, ਕੱਦ ਕੁੱਦ ਵਜਨ ਫੋਲੂਗਾ, ਜੇ ਕੋਈ ਭੈਣ ਭਰਾ ਕੋਲ ਵੀ ਆਊਗਾ ਨਾ।
ਦੁੱਧ ਵਾਲੀ ਮੈਂ ਵਾਂ।
ਹਾਂਜੀ, ਦੁੱਧ ਵਾਲੀ ਮੈਂ। ਚਲੋ ਚਵਾਈ ਹਲੇ ਤੇ।
ਬਿਲਕੁਲ ਨਾਲ ਹੀ ਬੰਦ ਹੋ ਜੀ।
ਹਾਂਜੀ,
ਹਾਂਜੀ, ਬੋਲੋ।
ਉਹਦਾ ਸੰਦੀਪ ਭਾਈ ਚਲੋ ਮੁੱਲ ਤੇ ਇਹਦਾ ਵੀ ਉਹਦਾ ਬਰਾਬਰ ਚਲੋ ਕਰਨ ਨੂੰ ਜੀ ਕਰਦਾ ਵਾ, ਮੈਂ ਨਾ ਇੱਕ ਵੀਹ ਦੀ ਦੇ ਦਈਏ। ਹਾਂਜੀ ਗਾੜੀ
ਇੱਕ ਸਤਾਰਾਂ ਦੀ ਮਹਾਰਾਜ ਜੀ ਦੇ ਦਾਂਗੇ।
ਇੱਕ ਸਤਾਰਾਂ ਦੇ, ਚਲੋ ਜਾਣ ਦੋ, ਠੀਕ ਆ,
ਹਾਂ,
ਚਲੋ ਜੀ, ਆਪਾਂ
ਜਾਣ ਦੋ।
ਦੇਣਾ ਮਾਲ
ਇੱਕ
ਮੁੱਲ ਹੀ ਉਹ ਪਾਉਣਾ ਜਿਹੜਾ ਮਾਲ ਵਿਕ ਜੇ ਜੀ, ਕੀ ਗੱਲ, ਨਾਲੇ
ਜਿੱਦਾਂ ਕਦੇ ਮਾਲ ਵੇਚਣਾ ਵਾ।
ਬਿਲਕੁਲ ਬਿਲਕੁਲ, ਇੱਕ ਸਤਾਰਾਂ ਦੇ
ਭੈਣ ਭਰਾ ਚਲੋ ਪਿਆਰ ਕਰਦੇ ਆ ਜੀ ਬੜਾ।
ਭੈਣ ਭਰਾ ਆਵੇ, ਮਾਲ ਕਰਾਂਗੇ, ਚੋਏ ਤਸੱਲੀ ਕਰੇ।
ਹਾਂਜੀ ਹਾਂਜੀ, ਇਹ ਹਾਂਜੀ ਮੇਰਾ ਕਰਦਾ ਕਰਦਾ ਭੈਣ ਭਰਾ ਜਿਹੜੇ ਜੁੜੇ ਆਪਣੇ ਨਾਲ, ਕੋਈ ਗੱਲ ਨਹੀਂ।
ਬਿਲਕੁਲ। ਫੋਨ ਫਾਨ ਲਾਏ, ਛੋਟੇ ਛੋਟੇ ਹੋਰ ਕਰਦੇ, ਕੋਈ ਚੱਕਰ ਨਹੀਂ। ਹਾਂ, ਕੋਈ ਗੱਲ। ਤੇ ਆਹ
ਆਪਾਂ
ਆ ਵੀ ਪਹਿਲਾ ਸੂਆ
ਜੀ ਇਹ ਅੱਛਾ ਸੂਈ ਆ ਨਾ ਵੀ
ਇਹ ਵਛੀ ਰਾਤ ਦੀ ਸੂਈ ਜੀ।
ਰਾਤ ਦੀ ਟਮਾਟਰ ਦੀ ਮਗਰ ਭਾਜੀ ਟਾਈਮ ਵਾਲੇ ਥੋੜੇ ਬੱਚੀ ਜੋ।
ਹਾਂ, ਬਹੁਤ ਚੰਗਾ ਬੱਚਾ।
ਰਮਾਡਾ ਦੀ ਵੱਛੀ ਆ ਗਈ ਮਾਰ।
ਹਾਂਜੀ
ਹਾਂਜੀ,
ਤੇ ਕਿੰਨਾ ਫਿਰ ਦੁੱਧ ਕਰ ਜੂ ਜੀ ਇਹ?
ਹਾਂ, ਬਹੁਤ ਜ਼ਿਆਦਾ ਚੰਗੀ ਵੀਰ ਜੀ, ਦੁੱਧ ਵੀਹ ਪਲੱਸ ਕਰੂਗੀ।
ਇੱਕ ਵੀ
ਹਾਂ ਹਾਂ, ਕਰੂ ਕਰੂਗੀ, ਨੋਰਮਲ ਕਰੂਗੀ, ਕਿਉਂਕਿ ਹੁਣ ਵੀ ਬੋਲਾ ਕੋਈ ਛੇ ਕਿਲੋ ਵਿੱਚ ਹੋਇਆ ਆਪਾਂ।
ਵੀਹ ਪਲੱਸ ਹੈ ਨਾ, ਜਿਹੜੇ ਥਾਂ ਥਾਂ ਲੇਵਾ। ਹਾਂਜੀ ਹਾਂ,
ਮੈਂ ਹੈ
ਹਾਂ, ਪੰਜ ਛੇ ਕਿਲੋ ਚ ਹੋਇਆ ਵਾ।
ਨਹੀਂ ਨਹੀਂ, ਬਹੁਤ ਨਸਲ ਨਸਲ
ਤੇਰਾਂ ਕਿਲੋ
ਹਾਂ, ਇਹ ਆ ਕਿ ਵਛੀ ਜ਼ਿਆਦਾ
ਵੱਛੀ ਹੈ ਪੂਰੀ
ਆ
ਚੰਗੀ, ਬੂਥ
ਸੋਹਣੀ।
ਦੰਦਾਂ ਚ ਹੋਣੀ ਆ, ਚੌਗੀ ਹੋਵੇ, ਛਿੱਗੀ ਹੋਵੇ।
ਬੂਥੀ ਬਾਥੀ ਨਹੀਂ, ਚੌਗੀ ਵਛੀ, ਚਾਰ ਦੰਦ ਆ,
ਲਓ, ਹਾਂ ਕਰੋ ਚੈੱਕ,
ਆ ਖਾਣ ਨੂੰ ਵੇਖ ਲਓ ਵੀਰ ਜੀ।
ਤੇ ਇਹ ਸਪੈਸ਼ਲ ਲੱਗਾ ਤਾਂ।
ਬਹੁਤ ਸੋਹਣਾ ਲੱਗਾ ਥਣ ਜੀ, ਬੜਾ ਜ਼ਬਰਦਸਤ ਲੱਗਾ।
ਹਾਂਜੀ, ਉਹਦਾ ਸੰਦੀਪ ਭਾਈ ਵਛੀ ਉਹਦੇ ਜਿੰਨੀਆਂ ਕਿ ਹੈ ਸਾਫ ਸੁਥਰੀ ਆ।
ਬੱਚੀ ਮੈਂ ਮਗਰ ਬਹੁਤ ਸੋਹਣੀ ਆ ਗਈ ਨਾਲ।
ਹਾਂ, ਆ ਮਾੜੇ ਇੱਧਰ ਸੰਦੀਪ ਭਾਈ ਭਲ ਲੱਗੀ ਆ, ਉਹਦਾ ਐ ਬਿਲਕੁਲ ਬਰਾਬਰ ਆ।
ਹਾਂ ਹਾਂਜੀ ਹਾਂ,
ਹਾਂ, ਥਣ ਬਹੁਤ ਜ਼ਿਆਦਾ ਚੰਗਾ ਲੱਗਾ।
ਫਿਕਸ ਹਵਾਨਾ ਵਾ, ਕੋਈ ਲੈਸ ਦਾ ਡਰ ਨਹੀਂ, ਕੋਈ ਫਿਕਸ ਹਵਾਨਾ ਵਾ।
ਹਾਂ, ਥਣ ਵੀ ਪੂਰਾ ਗਾਜਰੀ ਲੱਗਾ ਵਾ, ਥਣ ਬਹੁਤ ਚੰਗਾ ਵਛੀ ਦਾ।
ਠੀਕ ਹੈ, ਠੀਕ ਹੈ, ਆ ਜਾਓ ਜੀ, ਆ ਜਾਓ, ਆ ਜਾਓ।
ਹਾਂਜੀ, ਇਹ ਸਾਫ ਆ ਜਿੰਨੀ ਹੈਗੀ।
ਆ ਵੀਰ ਜੀ, ਖਾ ਲਓ ਗਾੜੀਆਂ ਗੂੜੀਆਂ ਖਾ ਲਓ।
ਹਾਂ, ਜੋ ਖਾ ਲੋ ਥਣ ਥਣ ਗਾੜੀਆਂ ਖਾ ਲੋ, ਕੋਈ ਨਹੀਂ, ਬਹੁਤ ਚੰਗੀ ਵਛੀ,
ਠੀਕ ਆ,
ਜ਼ਿਆਦਾ ਸਪੈਸ਼ਲ ਲੱਗਾ ਜੋ।
ਸਿਰਫ ਰਾਤ ਦੀ ਸੂਈ ਜੇ ਵੀ।
ਬਿਲਕੁਲ ਜੀ।
ਪਹਿਲਾ ਸੂਆ ਵੀ ਚਾਰ ਸੂਏ ਦਾ ਤੋੜਾ ਨਹੀਂ ਜੋ
ਹਾਂਜੀ
ਬਸ ਬਸ ਬਸ,
ਹਾਂਜੀ, ਇਹ ਸਾਫ ਹੈ ਜੀ ਵਛੀ, ਜਿੰਨਾ ਹਵਾਨਾ ਨਿੱਗਰ ਭਾਈ ਵੇਖ ਲਓ ਫਿਰ ਐ ਬਿਲਕੁਲ।
ਇਹਦਾ ਮੁੱਲ ਜੀ ਫਿਰ?
ਅੱਛਾ ਜੀ, ਇਹ ਚਲੋ ਆਪਾਂ ਛੋਟੇ ਮੁੱਲ ਰੱਖਣੇ ਜਿਹੜਾ ਮਾਲ ਵਿਕ ਜੇ ਮਹਾਰਾਜ ਦਾ ਨਾ ਆਪਾਂ, ਕਿਉਂਕਿ ਭੈਣ ਭਰਾ ਚਲੋ ਬੜਾ ਪਿਆਰ ਕਰਦੇ ਆ। ਇਹ ਹੈਗੀ ਇਹ ਪਝੱਤਰ ਹਜ਼ਾਰ ਦੀ ਵਛੀ ਦੇ ਦਈਏ।
ਚਲੋ
ਹਾਂਜੀ, ਗਾੜੀ ਭਰਾ ਨੂੰ ਪੁੱਛ ਲਓ।
ਮਹਾਰਾਜ ਜੀ ਦੱਸਾਂ ਕੀ ਆ, ਬਹੱਤਰ ਹਜ਼ਾਰ ਦੀ ਦੇ ਦਾਂਗੇ,
ਨਿਬੇੜ
ਚਲੋ ਚਲੋ ਜੇ ਕਹਿਤਾ ਕੋਈ ਗੱਲ ਨਹੀਂ।
ਬਹੱਤਰ ਹਜ਼ਾਰ, ਚਲੋ ਚਲੋ ਚੱਲਣ ਦੋ।
ਵੇਚਣਾ ਵਾ।
ਆ ਉਹ ਵੇਚਣਾ ਮਾਲਕ ਨਹੀਂ।
ਹਾਂਜੀ, ਇਹ ਆ ਕੋਈ ਗੱਲ ਨਹੀਂ।
ਆ ਵੀ ਜੀ ਕੱਲ ਦੀ ਸੂਈ ਜੋ, ਚਾਰ ਦੰਦ, ਪਹਿਲਾ ਸੂਆ,
ਇਹ ਵੀ ਪਹਿਲਾ ਸੂਆ।
ਪਹਿਲਾ
ਲੋ ਜੀ, ਪਹਿਲਾ ਸੂਆ, ਚਾਰ ਦੰਦ, ਇਹ ਵੀ ਕੱਲ ਦੀ ਸੂਈ ਆ। ਤੋਰੋ ਇਹ ਵੀ ਕਰਾਂ ਦੀ।
ਠੰਡੀ ਧੀਰੀ, ਥਣ ਥੁਣ ਬਹੁਤ
ਇਹ
ਚੋਣ ਬਹੁਤ ਚੰਗੀ, ਠੰਡੀ
ਠੀਕ ਹੈ, ਨਹੀਂ ਠੀਕ ਹੈ ਜੀ ਫਿਰ।
ਇਹ ਵਛੀ ਚਲੋ ਇਹ ਵੀ ਗਿੱਲੀ ਪਰਸੋਂ ਦੀ ਸੂਈ
ਜਵਾਬ ਬੜਾ
ਸਾਨੂੰ ਬੜਾ ਲੱਗਾ ਸੁੰਬਾ ਥਾਣਾ ਨਾ ਜੀ।
ਭਾਜੀ, ਇਹ ਵੀ ਇਹ ਬਿਲਕੁਲ
ਤੁਮਾ ਥਣ, ਚੋਣ ਬੜੀ
ਹੂੰ ਹਾਂਜੀ,
ਤਾਜੀ ਸੂਈ, ਇਹ ਵੀ ਬਿਲਕੁਲ ਤਾਜੀ, ਇਹਦੀ ਬੋਲੀ ਬਣਦੀ ਆ ਜੀ।
ਇਹ ਪੁੱਤਰ ਨਹੀਂ।
ਅੱਛਾ ਬੋਲੀ ਬਣਦੀ ਆ।
ਹਾਂ ਹਾਂ, ਬੋਲੀ ਦੋਵਾਂ ਦੀ ਬਣਦੀ ਆ।
ਤਾਜ਼ਾ ਮਾਲ ਆ ਰਿਹਾ ਬਈ ਸਾਰਾ ਹੀ।
ਹਾਂ, ਬਿਲਕੁਲ ਦੋਵੇਂ ਤਾਜ਼ੀਆਂ, ਤਿੰਨੇ ਤਾਜ਼ੀਆਂ ਮਹੀਂ ਪਾ ਕੇ ਅੱਗੇ ਫਿਰ ਸੂਈਆਂ
ਠੀਕ ਆ, ਠੀਕ ਆ, ਆ ਜਾਓ ਜੀ, ਆ ਜਾਓ।
ਤੇ ਫਿਰ ਠੰਡੀਆਂ ਚੋਣ ਚਾਣ ਵੀ।
ਆ ਮਾਲੀ ਨੂੰ ਉਧਰ ਬੰਨੋ ਬਾਜੀ।
ਲਓ ਜੀ
ਮਾਲੀ ਨੂੰ
ਹੂੰ
ਬਾਕੀ ਵੀ ਗਰਮੀਆਂ ਦਾ ਤੋਹਫਾ ਜੋ।
ਮਾਲੀ ਉਧਰ ਕਾਦੇ ਖੁਦ
ਰਹਿਣ ਦੋ, ਹੁੰਦਾ ਚਲੋ ਵਿੱਚ ਅੜਕਾ ਲਾਂਦਾ। ਇਹ ਦੁੱਧ ਕਿੰਨਾ ਕਰੂ ਬਾਜੀ ਫਿਰ?
ਭਾਜੀ, ਇਹ ਆ ਕਿ ਉਹਦਾ ਫੈਨ ਚੰਗੀ ਦੇਊਗੀ ਜਿੱਦਾਂ, ਇਹ
ਦੁੱਧ ਪੰਦਰਾਂ ਸੋਲਾਂ ਕਿਲੋ ਕਰ ਜੂਗੀ।
ਹਾਂਜੀ ਹਾਂ ਹਾਂ,
ਆ ਕਿ ਛੇ ਜ਼ੀਰੋ ਫੈਨ ਵਾਲੀ ਜੋ ਗਰਮੀਆਂ ਗਾੜੀ ਜਿਹੜਾ ਨਾ ਮੌਸਮ ਜਿੱਦਾਂ ਗਰਮ ਹੋਣਾ ਵਾ, ਤੇ ਇਹ ਆ ਕਿ ਹਾਂ, ਇਹ ਆ ਕਿ ਗਰਮੀ ਗੁਰਮੀ ਜਿਹੜੀ ਨਾ ਚੱਲਣ ਵਾਲੀ ਆ।
ਆ ਉਹ ਉਹੋ ਜਿਹਾ ਕੰਮ ਬਣਾਉ ਨਾ। ਹਾਂਜੀ ਫਿਰ
ਠੰਡੀ ਠੰਡੀ ਬਾਕੀ
ਤੇ ਵੱਛੀ ਮੈਂ ਇਹਨਾਂ ਦੇ ਦਈਏ ਤਾਂ ਬਵੰਜਾ ਹਜ਼ਾਰ ਰੁਪਈਏ ਦੀ। ਗੱਡੀ ਪੁੱਛ ਲਓ ਵੀਰ
ਮਾਰ
ਨਹੀਂ ਜਾਇਜ਼ ਜਿਹੜੀ ਜੱਗਿਆ
ਨੂੰ, ਦੱਸ ਦੇ ਵੀਰ ਤੂੰ,
ਆ
ਬਿਲਕੁਲ
ਦੱਸ ਦੇ
ਸੰਤਾਲੀ ਦੇ ਦੇਣੀ ਭਾਜੀ, ਐਵੇਂ ਨਿਬੇੜੀਏ ਕੰਮ।
ਚਲੋ ਜਾਣ
ਸੰਤਾਲੀ ਦੀ। ਚੱਲ ਭਰਾ,
ਹਾਂ, ਜਾਣ ਦੋ, ਠੀਕ ਹੈ ਨਾ?
ਜਾ, ਠੀਕ ਠੀਕ,
ਜੋ ਭਰਾ ਨੇ ਕਹਿਤਾ ਚਲੋ ਕੋਈ ਗੱਲ
ਛੋੜ ਕਰਦਾ ਖੁੱਲੀ, ਕੋਈ ਨਹੀਂ।
ਚਲੋ ਛੋੜ ਛਾੜ ਹੋ ਜੂ ਕੋਈ।
ਹਾਂ, ਖੁੱਲੀ ਕਰ ਦਾਂਗੇ।
ਨਹੀਂ, ਜੋ ਭਰਾ ਨੇ ਭਰਾ ਨੇ ਕਹਿਤਾ। ਵੱਛੀ ਭਾਈ ਆ ਆ ਚਾਰ ਦੰਦ ਵੱਛੀ ਚੌਗੀ ਚ ਪਹਿਲਾ ਸੂਆ ਜੀ।
ਆ ਸਿੰਘਾਂ ਵਾਲੀ। ਅੱਛਾ ਪਹਿਲਾ ਸੂਆ ਵੀ।
ਹਾਂ, ਕੱਦ ਕੁੱਦ ਫੋਲੂ ਭਾਈ ਵੱਡੀ, ਇਹ ਨਹੀਂ ਕੋਈ
ਇਹ ਵੀ ਭਾਈ
ਹਾਂ, ਵੱ ਵੱਡੀ ਵੈੜ ਹੈ ਨਾ,
ਛੋਟੀ ਹੋਊਗੀ, ਭਾਵੇਂ ਲਾਗੇ ਵੇਖ ਲਓ ਬੰਦਾ।
ਝੁੰਗੀ ਝੁੰਗੀ
ਝੁੰਗੀ।
ਹਾਂ, ਇਹ ਆ ਕਿ ਸਾਫ਼, ਕਮੀ ਨਹੀਂ ਕੋਈ ਹੈਗੀ ਵੱਛੀ 'ਚ।
ਹੂੰ ਤਿਆਰ ਆ, ਲੈ ਜੂ ਹਫਤਾ ਕਾ ਜੀ?
ਹਾਂਜੀ, ਹਾਂਜੀ, ਹਫ਼ਤਾ ਲੈ ਜਾਊ ਭਾਜੀ।
ਹਫਤਾ
ਸਭ ਕਰ
ਹਾਂਜੀ, ਵੱਛੀ ਉਹਦਾ ਇਹ ਖਰੀ ਆ ਸਾਫ।
ਹਫਤਾ ਲੈ ਜੂਗਾ ਨਾ। ਹਾਂਜੀ ਹਾਂ ਬਿਲਕੁਲ।
ਇਹ ਆ ਚਲੋ ਭਾਈ, ਹਾਂ ਨਾ ਨਸਲ ਬੜੀ ਵੈੜ ਦੀ ਉਹਦਾ, ਵੈੜ ਤੋਂ ਤਾਂ ਮੈਂ ਦੁੱਧ ਵੀ ਚੰਗਾ ਪਾਉਣਾ ਵਾ।
ਸਿੰਘ ਨਹੀਂ ਕਿਦਾਂ ਪਰ ਵੈੜ ਦੇ ਨਸਲ ਨਸਲ ਬਹੁਤ ਆ ਨੇ। ਹਾਂਜੀ ਹਾਂ ਬਿਲਕੁਲ।
ਠੰਡੀ ਥੱਲੇ ਉਦਾਂ ਪੈ
ਹਾਂਜੀ, ਚੰਗੇ ਬੰਦਿਆਂ ਕੋਲ ਲਈ ਆ ਤਾਂ ਮੈਂ ਆਖੀਏ ਵੱਛੀ ਖਾਣ ਖੂਨ ਨੂੰ ਬੜੀ ਤਗੜੀ ਆ, ਖਾਂਦੀ ਬੜਾ।
ਹਾਂਜੀ ਹਾਂਜੀ। ਇਹਦਾ ਮੁੱਲ ਜੀ ਫਿਰ?
ਹਾਂਜੀ, ਮੁੱਲ ਸ਼ਾਹ ਜੀ ਇਹ ਤਾਂ ਚਲੋ ਮੇਰਾ ਅਠਵੰਜਾ ਹਜ਼ਾਰ ਦੀ ਦੇ ਦਈਏ ਜੀ ਇਹ।
ਪੰਜਾਹ ਦੀ ਇਹ ਇਹਦੀ ਖੁੱਲੀ ਛੋੜ ਕਰ ਦੇਣੀ ਹਾਲ ਨਾਲ ਜਿਹੜੀ ਆ ਭਾਜੀ, ਇਹ ਜਿਹੜੀ ਤਰਵੰਜਾ ਹਜ਼ਾਰ ਰੁਪਏ ਦੀ।
ਹਾਂਜੀ,
ਤਰਵੰਜਾ ਹਜ਼ਾਰ ਦੀ। ਚਲੋ ਠੀਕ ਆ
ਤਰਵੰਜਾ ਹਜ਼ਾਰ ਦੀ। ਚਲੋ ਜੇ ਭਰਾ ਨੇ ਕਹਿੰਦਾ ਤਰਵੰਜਾ।
ਕੋਈ ਨਹੀਂ, ਬਾਕੀ ਖੁੱਲਾ
ਬਿਲਕੁਲ।
ਵੱਛੀ ਭਾਜੀ ਦੇਖੋ, ਇਹਦੇ ਮਾੜਾ ਕੈਮਰਾ ਮਾਰੇ, ਵੱਡੀ ਆ ਫਿਰ, ਕੱਦ ਵੇਖੋ ਕੱਡਾ ਵੱਛੀ ਦਾ, ਇਹ ਨਹੀਂ ਨਿੱਕੀ ਜੀ।
ਨਹੀਂ ਵੱਡੀ ਵੈੜ ਆ, ਵੱਡੀ।
ਹਾਂਜੀ, ਠੰਡੀ ਏਦਾਂ ਉਹ ਨਹੀਂ ਗੱਲ ਕੋਈ।
ਹੂੰ ਵੱਡੀ ਆ ਵੈੜ।
ਹਾਂ, ਇਹ ਸਾਫ ਆ, ਹੈ ਵੀ ਚੌਗੀ ਆ।
ਬਿਲਕੁਲ
ਕੋਈ ਚੰਗੀ ਆ, ਦੁੱਧ ਕੱਢਣ ਵਾਲੀ ਸੋਲਾਂ ਸਤਾਰਾਂ ਕਿਲੋ ਕੱਢੂਗੀ, ਵੀਹ ਕਿਲੋ
ਚੱਲ ਚੀਪਾ ਚੀਪਾ ਸ਼ਹਿ ਦੇ ਦਿੰਦੀ ਆ, ਹਾਂ ਦੁੱਧ ਨਹੀਂ ਨੋਰਮਲ ਦੇਈ ਜਾਊਗੀ।
ਬਿਲਕੁਲ ਬਿਲਕੁਲ ਬਿਲਕੁਲ।
ਮਾਂ ਕੱਢਦੀ ਹੈ।
ਹਾਂਜੀ, ਇਹ ਆ ਗਈ।
ਆ ਪੰਜਾਂ ਦਾ ਖੁੱਲਾ ਮਾਰ ਤੋੜ ਕਰਨਾ ਭੈਣ ਭਰਾ
ਚਲੋ
ਨਹੀਂ ਉਹਦੇ ਭੈਣ ਭਰਾ ਹੁਣ ਆਪਣੇ ਡੇਰੇ, ਕੋਈ ਗੱਲ
ਦਾ, ਨਾਰਾਜ਼ ਨਹੀਂ ਕਰਨਾ ਆਪਾਂ ਕੋਈ।
ਠੀਕ।
ਨਹੀਂ, ਆਪਾਂ ਕਿਸੇ ਨੂੰ ਮੋੜਨਾ ਨਹੀਂ ਭੈਣ ਭਰਾ ਨੂੰ, ਉਹਨੂੰ ਭੈਣ ਭਰਾ ਚਲੋ।
ਇੱਕ ਆ ਆ ਨੀਲੀ ਮਾਲੀ ਆ ਗਿਆ।
ਹਾਂਜੀ,
ਇਹ ਕਿੰਨੇ ਟਾਈਮ ਦਾ ਜੀ?
ਇਹ ਦੋਂਦਾ ਕੱਟਾ ਜੀ।
ਅੱਜ ਦੋਂਦਾ ਹੀ ਹੈ।
ਹਾਂਜੀ,
ਖੋਲ ਖੋਲਦੀ ਹੈ।
ਤੇ ਉਹਦਾ ਕੱਟਾ ਚਲੋ ਇਹ ਸ਼ੌਕ ਨਾਲ ਲਿਆ ਤਾਂ ਚਲੋ ਜੇ ਕੋਈ ਭੈਣ ਭਰਾ ਮੰਗਾ ਲੂਗਾ ਤਾਂ ਚਲੋ ਦੇ ਦਾਂਗੇ।
ਨਹੀਂ ਠੀਕ ਆ। ਹਾਂਜੀ ਠੀਕ ਆ। ਸੋਹਣਾ ਕਟਾਣਾ, ਪਿਓਰ ਨੀਲੀ ਦਾ ਆ ਗਿਆ।
ਹਾਂਜੀ ਹਾਂਜੀ, ਨੀਲੀ ਦਾ ਜੀ।
ਨੀਲੀ ਦਾ ਪਿਓਰ, ਕੋਈ ਨੁਕਸਾ ਪੂਰਾ, ਦਾਣ
ਹਾਂਜੀ, ਮਾਰ ਕੇ ਮੂਰ ਕੇ ਵੇਖ ਲਓ ਭਾਈ, ਸਾਰੇ ਆ ਗਏ ਜੋ।
ਹਾਂ
ਪੇਟੀ ਸਭ ਕੁਝ ਪੂਰਾ।
ਇਹ ਆ ਗਈ ਉਹਦਾ ਰੱਬ ਦੀ।
ਆਪਣੇ ਲੱਗ ਲਿਆ ਜੀ।
ਹਾਂਜੀ, ਆਪਣੇ ਇਲਾਕੇ ਲਿਆ ਜੀ, ਲੋਕਲੀ ਇੱਥੋਂ ਲਿਆ ਜੀ। ਤੇ ਉਹਦਾ
ਇਹ ਬਹੁਤ ਸੋਹਣਾ ਮਾਲੀ ਆ।
ਨੀਲੀ ਦਾ ਰਵਾ ਘਰ ਚੰਗਾ ਦੁੱਧ ਕੱਢਦੀ ਨਹੀਂ।
ਹੂੰ ਚੰਗਾ ਚੰਗਾ ਮਾਲੀ ਆ।
ਭਾਈ ਬਹੁਤ ਚੰਗੀ ਸਮਝੀ
ਹਾਂ ਉਹ ਖੁੱਲੀ ਦੇ ਬੰਦ।
ਇਹਦਾ ਫਿਰ ਮੁੱਲ ਮੁੱਲ ਕੀ ਹੈ ਜੀ ਮਾਲੀ ਦਾ?
ਹਾਂਜੀ ਭਾਈ, ਮੁੱਲ ਮੈਂ ਨਾ ਚਲੋ ਆਪਾਂ ਤਰੇਹਠ ਹਜ਼ਾਰ ਦਾ ਜੇ ਦੇ ਦਈਏ, ਕੀ ਜ਼ਿਆਦਾ ਮੰਗਣੇ ਆ। ਹਾਂਜੀ, ਚਲੋ ਹਜ਼ਾਰ
ਚੱਲ ਬਾਰਾਂ ਹਜ਼ਾਰ ਦਾ ਦੇ ਦਾਂਗੇ,
ਚਲੋ ਬਾਹਠ ਹਜ਼ਾਰ ਦਾ।
ਇਹ ਕਰ ਦਾਂਗੇ ਮਾਰ ਤੋੜ
ਹੋਰ ਛੱਡ ਦਾਂਗੇ।
ਉਹ ਨਹੀਂ ਕਰਦੇ ਕਰਦੇ ਮੁੱਕੇ ਮਾਨ।
ਹਾਂਜੀ, ਕਰਦਾ ਫੁੱਲ ਮਾਨਤਾਨ ਜੇ ਭੈਣ ਭਰਾ ਕੋਈ ਆਊਗਾ ਨਾ ਸੰਦੀਪ ਭਾਜੀ, ਕੋਈ ਗੱਲ ਨਹੀਂ, ਆਪਾਂ ਨਹੀਂ ਮੋੜ ਦਿੰਦੇ।
ਹਾਂਜੀ ਮੁੱਕੇ ਦੇ ਕਰਦੇ ਮਾਨ ਕੋਈ ਨਹੀਂ।
ਕਰ ਦਾਂਗੇ ਮਾਰ ਤੋੜ, ਕੋਈ ਗੱਲ
ਹਾਂ, ਕੋਈ ਗੱਲ ਨਹੀਂ, ਜਿਹੜੇ ਭੈਣ ਭਰਾ ਚਲੋ ਆਪਣੇ ਨਾਲ ਜੁੜੇ ਆ, ਇਹ ਬੇਸ਼ੱਕ ਆਨਲਾਈਨ ਮੰਗਾ ਲੈਣ, ਧਾਰ ਹੋਣਾ ਮਾਰਨ, ਠੀਕ ਨੀ ਗੱਲ?
ਹਾਂਜੀ ਹਾਂਜੀ ਬਿਲਕੁਲ। ਹਾਂਜੀ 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 ਚਲੋ ਬਿਲਕੁਲ ਬਿਲਕੁਲ ਜੀ।
ਤੇ ਜਿਹੜੇ ਆਪਣੇ ਨਵੇਂ ਬੰਦੇ ਨੇ ਹੁਣ ਆਪਣੇ ਅੱਡੇ ਤੇ ਹੁਣ ਪਾਸ ਕਰਨ, ਠੀਕ ਨੀ ਗੱਲ ਭਾਜੀ? ਪਿੰਡ ਡੇਅਰੀ ਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ ਆ, ਤੇ ਗਾੜੀ ਨੰਬਰ ਆਪਣਾ ਨੜਿੰਨਵੇਂ ਇੱਕ ਸੰਤਾਲੀ ਚੁਰਾਨਵੇਂ ਨੌ ਤੇਰਾਂ ਜੀ।
ਠੀਕ ਹੈ,
ਹਾਂਜੀ, ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ ਜੀ।
ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ।
ਗੱਲ।